ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel A to Z Old Car Bazaar ਦੇ ਵਿੱਚ। ਸਭ ਤੋਂ ਪਹਿਲਾਂ ਸਕਰੀਨ ਤੇ ਆਪਣਾ WhatsApp number ਚੱਲਦਾ ਰਹਿੰਦਾ, ਨੋਟ ਕਰ ਲਓ ਜੀ, ਚੁਰਾਨਵੇਂ ਇੱਕ ਉਨਾਸੀ ਇੱਕ ਤਿੰਨ ਦੋ ਉਣੰਜਾ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਡੇਲੀ ਵਿੱਚ ਸੈਕਿੰਡ ਹੈਂਡ ਗੱਡੀਆਂ ਦੀ ਐਡ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇਕਰ ਤੁਸੀਂ ਵੀ ਕੋਈ ਗੱਡੀ ਦੀ ਐਡ ਕਰਵਾਉਣਾ ਚਾਹੁੰਦੇ ਹੋ, ਸੇਲ ਕਰਨਾ ਚਾਹੁੰਦੇ ਹੋ, WhatsApp number ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵੀਡੀਓ ਤੇ ਡਿਟੇਲ WhatsApp ਤੇ ਭੇਜ ਦਿਓ। ਆਉਣ ਵਾਲੇ ਵੀਡੀਓ ਦੇ ਵਿੱਚ ਬਿਲਕੁਲ ਫ੍ਰੀ, ਬਿਨਾਂ ਕਿਸੇ ਪੇਮੈਂਟ ਤੋਂ ਤੁਹਾਡੀ ਗੱਡੀ ਦੇ ਐਡ ਲੱਗ ਜਾਵੇਗੀ ਜੀ। ਚੈਨਲ ਨੂੰ subscribe and like and video ਨੂੰ ਵੱਧ ਕੇ ਸ਼ੇਅਰ ਕਰੋ। ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਤੁਹਾਡੇ ਵਾਸਤੇ ਪਹਿਲੀ ਗੱਡੀ ਆਪਾਂ ਲੈ ਕੇ ਆਏ ਹਾਂ ਜੀ, ਵਰਨਾ ਕਾਰ ਹੁੰਡਈ ਵਾਲਿਆਂ ਦੀ ਲੈ ਕੇ ਪਹੁੰਚੇ ਹਾਂ। ਜੇ ਮਾਡਲ ਦੀ ਗੱਲ ਕਰੀਏ, ਗੱਡੀ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਦਸ ਤੇ ਗੱਡੀ ਬਹੁਤ ਸੋਹਣੀ ਹੈ ਜੀ। ਰੰਗ ਪੇਂਟ ਦੀ ਬਿਲਕੁਲ ਓਰੀਜਨਲ ਹੈ, ਕਿਤੋਂ ਵੀ ਕੋਈ ਬੰਪਰ, ਕੋਈ ਸਾਈਡ ਪੇਂਟ ਨਹੀਂ ਹੋਈ ਹੋਈ ਤੇ ਟਾਇਰ ਨਵੇਂ ਪਵਾਏ ਹੋਏ ਨੇ ਜੀ। ਆਲ ਸਰਵਿਸ ਕਰਵਾਈ ਹੋਈ ਹੈ ਜੀ। ਨੌਂ ਇੰਚ ਸਕਰੀਨ ਲੱਗੀ ਹੋਈ ਹੈ ਟੱਚ ਤੇ ਬੈਕ ਕੈਮਰਾ ਲੱਗਿਆ ਹੋਇਆ ਜੀ। Bumper to bumper original car ਹੈ ਜੀ, ਕੋਈ ਪੈਸਾ ਲੱਗਣ ਵਾਲਾ ਨਹੀਂ। ਏਸੀ, ਹੀਟਰ, ਇੰਜਨ ਗੇਅਰ ਦੀ ਬਿਲਕੁਲ ਓਕੇ ਹੈ ਜੀ ਕਾਰ। ਤੇ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਏਗਾ ਜੀ। ਹਰਿਆਣਾ ਨੰਬਰ ਗੱਡੀ ਹੈ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ। ਗੱਡੀ ਨੂੰ ਅਲਾਏ ਲੱਗੇ ਹੋਏ ਨੇ, ਬਿਲਕੁਲ ਓਕੇ ਪੀਸ ਹੈ ਜੀ, ਕਿਤੋਂ ਵੀ ਕੋਈ ਗਲੀ ਸੜੀ ਕਾਰ ਨਹੀਂ ਹੈਗੀ। ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨ ਤੇ ਮਾਲਕ ਵੀਰਾਂ ਦਾ ਨੰਬਰ ਸ਼ੋ ਹੋ ਰਿਹਾ, ਤੁਸੀਂ ਨੋਟ ਕਰ ਸਕਦੇ ਹੋ, ਬਾਹਠ ਅੱਠ ਸੌ ਅਠੱਤੀ ਅਠਵੰਜਾ ਛੇ ਸੌ ਤਿਰਾਸੀ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਇਹ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਦੂਸਰੀ ਗੱਡੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ, ਟੋਇਟਾ ਵਾਲਿਆਂ ਦੀ ਕਾਰ ਲੈ ਕੇ ਪਹੁੰਚੇ ਹਾਂ ਜੀ। ਕਰੋਲਾ ਟੌਪ ਮਾਡਲ ਦੀ ਕਾਰ ਹੈ, ਦਿੱਲੀ ਨੰਬਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ। ਬਿਲਕੁਲ ਓਰੀਜਨਲ ਕਾਰ ਹੈ ਜੀ, ਰੰਗ ਪੇਂਟ ਦੀ ਸੋਹਣੀ ਹੈ, ਚਲਾਵੇ ਦੀ ਵਧੀਆ। ਮਾਡਲ ਦੀ ਗੱਲ ਕਰੀਏ, ਗੱਡੀ ਦਾ ਮਾਡਲ ਹੈ ਜੀ ਦੋ ਹਜ਼ਾਰ ਨੌਂ, ਇੰਸ਼ੋਰੈਂਸ ਵੈਲਿਡ ਹੈ ਜੀ ਤੇ ਨਵੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ। ਇੰਜਨ ਗੇਅਰ ਬਿਲਕੁਲ ਓਕੇ ਹੈ, ਏਸੀ, ਹੀਟਰ ਬਿਲਕੁਲ ਓਕੇ ਹੈ ਜੀ। ਨਵੇਂ ਟਾਇਰ ਨੇ ਅੱਸੀ ਪਰਸੈਂਟ ਤੇ ਬਿਲਕੁਲ ਓਕੇ ਹੈ ਜੀ, ਕਿਤੋਂ ਵੀ ਗੱਡੀ ਗਲੀ ਸੜੀ ਨਹੀਂ ਹੈਗੀ। ਇੰਟੀਰੀਅਰ ਬਹੁਤ ਵਧੀਆ, ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ, ਮੈਟਿੰਗ ਬਹੁਤ ਵਧੀਆ ਜੀ, ਆਪ ਤੁਸੀਂ ਦੇਖ ਸਕਦੇ ਹੋ ਫੋਟੋਆਂ ਦੇ ਵਿੱਚ। ਤੇ ਜੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕੀਤੀ ਹੈ ਮਾਲਕਾਂ ਨੇ ਇੱਕ ਲੱਖ ਸੱਠ ਹਜ਼ਾਰ ਰੁਪਈਆ। ਤੇ ਕੋਈ ਵੀ ਵੀਰ ਭਰਾ ਇਹ ਗੱਡੀ ਲੈਣਾ ਚਾਹੁੰਦਾ ਜੀ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, ਬਾਹਠ ਅੱਠ ਸੌ ਤੇਤੀ ਪੰਜ ਸੌ ਚਾਰ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਇਹ ਗੱਡੀ ਪਰਚੇਜ ਕਰ ਸਕਦੇ ਹੋ ਜੀ। ਤੀਸਰੇ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਜੀ ਇੰਡੀਗੋ। ਮਾਡਲ ਹੈ ਜੀ ਗੱਡੀ ਦਾ ਦੋ ਹਜ਼ਾਰ ਸੱਤ ਮਾਡਲ ਹੈ ਜੀ, ਤੇ ਏਸੀ, ਹੀਟਰ, ਇੰਜਨ ਗੇਅਰ ਦੀ ਬਿਲਕੁਲ ਓਕੇ ਹੈ ਜੀ। ਚਲਾਵੇ ਦੀ ਸੋਹਣੀ ਹੈ, ਰੰਗ ਪੇਂਟ ਦੀ ਓਰੀਜਨਲ ਹੈ ਜੀ। ਇੱਕ ਲੱਖ ਤੋਂ ਉੱਪਰ ਗੱਡੀ ਚੱਲੀ ਹੋਈ ਹੈ ਜੀ, ਤੇ ਟਾਇਰ ਨਵੇਂ ਨੇ ਜੀ, ਅੱਸੀ ਪਰਸੈਂਟ ਟਾਇਰ ਨੇ ਜੀ। ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ, ਤੇ ਇਹ ਗੱਡੀ ਆਪਾਂ ਐਕਸਚੇਂਜ ਕਰਨੀ ਹੈ ਜੀ। ਤੇ ਬਲੈਕ ਮਰੂਤੀ ਕਾਰ ਹੋਵੇ ਜਾਂ ਵੈਗਨਰ ਹੋਵੇ ਜਾਂ ਆਲਟੋ ਹੋਵੇ, ਤੇ ਤੁਸੀਂ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੈ ਮਾਲਕਾਂ ਦਾ, ਨੋਟ ਕਰ ਲਿਓ, ਤਿਹੱਤਰ ਚਾਰ ਸੌ ਸੱਤ ਤੇਤੀ ਦੋ ਸੌ ਉਣੰਜਾ। ਇਸ ਨੰਬਰ ਤੇ ਗੱਲਬਾਤ ਕਰਕੇ ਤੁਸੀਂ ਗੱਡੀ ਐਕਸਚੇਂਜ ਕਰ ਸਕਦੇ ਹੋ ਜੀ। ਤੇ ਅੱਜ ਦੀ ਚੌਥੇ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਚੌਥੇ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਆਪਾਂ ਇਹ ਵੀ ਵਰਨਾ ਲੈ ਕੇ ਪਹੁੰਚੇ ਹਾਂ। ਪੰਜਾਬ ਨੰਬਰ ਤੇ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ, ਤੇ ਥੋੜੀ ਬਹੁਤੀ ਪੇਂਟ ਵੀ ਹੈ ਜੀ ਗੱਡੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਨੌਂ ਮਾਡਲ ਹੈ ਜੀ, ਤੇ ਥਰਡ ਓਨਰ ਹੈ। ਨੱਬੇ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ ਜੀ, ਤੇ ਡੀਜ਼ਲ ਗੱਡੀ ਹੈ। ਏਰੀਏ ਦੀ ਗੱਲ ਕਰੀਏ, ਨਾਭੇ ਗੱਡੀ ਖੜੀ ਹੈ ਜੀ। ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ, ਨਵਾਂ ਇੰਟੀਰੀਅਰ ਹੈ, ਚਲਾਵੇ ਦੀ ਸੋਹਣੀ ਹੈ, ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ। ਤੇ ਡਿਮਾਂਡ ਦੀ ਗੱਲ ਕਰੀਏ, ਜੇ ਗੱਡੀ ਪਾਸ ਕਰਵਾ ਕੇ ਲੈਣੀ ਹੈ, ਪਾਸਿੰਗ ਕਰਵਾ ਕੇ, ਤੇ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਜੇ ਤੁਸੀਂ ਬਿਨਾਂ ਪਾਸਿੰਗ ਤੋਂ ਲੈਣੀ ਹੈ ਤਾਂ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਗੱਡੀ ਦੀ ਪਾਸਿੰਗ ਖਤਮ ਹੈ ਜੀ। ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ ਹੈ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਮਾਲਕਾਂ ਦਾ, ਨੋਟ ਕਰ ਲਓ ਜੀ, ਅਠਾਸੀ ਚਾਰ ਸੌ ਬਹੱਤਰ ਅਠਾਨਵੇਂ ਅੱਠ ਸੌ ਚਾਰ। ਇਸ ਨੰਬਰ ਤੇ ਸਿੱਧੇ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਲਾਸਟ ਗੱਡੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਜੀ ਜੈਨ ਕਾਰ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਦੋ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ। ਦੋ ਹਜ਼ਾਰ ਛੱਬੀ ਤੱਕ ਗੱਡੀ ਦੀ ਪਾਸਿੰਗ ਹੈ ਜੀ। ਗੱਡੀ ਬਿਲਕੁਲ ਓਰੀਜਨਲ ਹੈ, ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ, ਟਾਇਰ ਨਵੇਂ ਨੇ, ਚਲਾਵੇ ਦੀ ਸੋਹਣੀ ਹੈ ਜੀ। ਏਰੀਏ ਦੀ ਗੱਲ ਕਰੀਏ ਸੰਗਰੂਰ। ਨਵੇਂ ਸੀਟ ਕਵਰ ਨੇ, ਨਵੀਂ ਬੈਟਰੀ ਹੈ, ਨਵਾਂ ਬੀਮਾ, ਨਵੀਂ ਸਰਵਿਸ, ਤੇ ਵੀਹ ਪਲੱਸ ਐਵਰੇਜ ਹੈ ਗੱਡੀ ਦੀ। ਸਿੰਗਲ ਹੈਂਡ ਡਰਾਈਵ ਹੋਈ ਹੋਈ ਹੈ। ਤੇ ਡਿਮਾਂਡ ਦੀ ਗੱਲ ਕਰੀਏ ਜੀ, ਤੇ ਸੱਠ ਹਜ਼ਾਰ ਰੁਪਇਆ ਡਿਮਾਂਡ ਹੈ ਗੱਡੀ ਦੀ। ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ ਹੈ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਰਿਹਾ, ਨੋਟ ਕਰ ਲਓ, ਤਿਹੱਤਰ ਚਾਰ ਸੌ ਸੱਤ ਤੇਤੀ ਦੋ ਸੌ ਉਣੰਜਾ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ। ਇਹ ਅੱਜ ਦੀਆਂ ਗੱਡੀਆਂ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਸੀ ਜੀ। ਤੇ ਵੀਡੀਓ ਕਿੱਦਾਂ ਦੀ ਲੱਗੀ, ਜਰੂਰ ਕਮੈਂਟ ਕਰਕੇ ਦੱਸਿਓ, ਤੇ ਸਾਡੇ ਚੈਨਲ ਨੂੰ subscribe ਕਰ ਲਓ, ਲਾਈਕ ਐਂਡ ਵੀਡੀਓ ਨੂੰ ਸ਼ੇਅਰ ਕਰਕੇ ਫੋਲੋ ਕਰ ਲਓ, ਤਾਂ ਜੋ ਤੁਸੀਂ ਵਧੀਆ ਸਸਤੀਆਂ ਕਾਰਾਂ ਸਸਤੇ ਰੇਟ 'ਚ ਪਰਚੇਜ ਕਰ ਸਕੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।